ਸਰ, ਅੱਜ ਬਰਨਾਲਾ ਵਿੱਚ ਚੈਕਿੰਗ ਕੀਤੀ ਜਾ ਰਹੀ, ਕੀ ਕਹਿਣਾ ਚਾਹੁੰਦੇ?
ਇਹ ਜਿਹੜੀ ਸਪੈਸ਼ਲ ਚੈਕਿੰਗ ਹੈ, ਸਰਚ ਐਂਡ ਕਾਰਡ ਜੋ ਕਾਸੋ ਆਪਰੇਸ਼ਨ ਹੈਗਾ, ਅਸੀਂ ਟਾਈਮ ਟੂ ਟਾਈਮ ਹਰ ਡਿਸਟ੍ਰਿਕਟ ਵਾਈਜ਼ ਚਲਾਉਂਦੇ ਹਾਂ। ਅੱਜ ਜਿਹੜਾ ਸੀਗਾ ਇਹ ਬਰਨਾਲਾ 'ਚ ਸੀਗਾ ਔਰ ਜਿਹੜਾ ਇਹ ਵਲਨੇਬਲ ਏਰੀਆ ਜਿੱਥੇ ਡਰੱਗਸ ਕੇ ਹੋਟਸਪੋਟ ਹੈਗੇ, ਉੱਥੇ ਅਸੀਂ ਚੈਕਿੰਗ ਕੀਤੀ ਹੈਗੀ। ਤਕਰੀਬਨ ਦੋ ਸੌ ਦੀ ਪੁਲਿਸ ਫੋਰਸ ਇੱਥੇ ਅਸੀਂ ਮਾਰਨਿੰਗ ਤੋਂ ਹੀ ਲਾਈ ਹੋਈ ਸੀਗੀ ਐਂਡ ਸਰਚ ਦੇ ਦੌਰਾਨ ਅਸੀਂ ਦੋ ਬੰਦੇ ਅ, ਹਜੇ ਹਜੇ ਤੱਕ ਰਾਉਂਡ ਅਪ ਕੀਤੇ ਹੈਗੇ। ਜਿਹੜਾ ਉਹ ਡਿਟੇਲ ਆਊਗੀ, ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ।
ਸਰ, ਹੁਣ ਤੱਕ ਕਿੱਥੇ ਕਿੱਥੇ ਚੈਕਿੰਗ ਚੱਲ ਰਹੀ ਹੈ ਜੀ?
ਨਹੀਂ, ਚੈਕਿੰਗ ਟਾਈਮ ਟੂ ਟਾਈਮ ਚੱਲਦੀ ਰਹਿੰਦੀ ਹੈ। ਜਿਹੜਾ ਸਾਡਾ ਹੋਟਸਪੋਟ ਏਰੀਆ, ਲਾਈਕ ਜਿਵੇਂ ਸੈਸੀ ਮੁਹੱਲਾ ਹੈਗਾ, ਇੱਥੇ ਹੈ, ਬਾਕੀ ਹੋਰ ਜਿੰਨੇ ਵੀ ਏਰੀਆ ਹੈਗੇ, ਅਲੱਗ-ਅਲੱਗ ਟਾਈਮ ਨੂੰ ਅਲੱਗ-ਅਲੱਗ ਅਸੀਂ ਇਹ ਸਰਚ ਕਰਦੇ ਹੈਗੇ। ਜਿਹੜਾ ਮੇਨ ਜਿਹੜਾ ਪਰਪਸ ਹੈਗਾ, ਇਹ ਇਹੋ ਜਿਹੇ ਮਾੜੇ ਅਨਸਰ ਹੈਗੇ, ਉਹਨਾਂ ਤੇ ਨੱਥ ਪਾਈਏ ਤੇ ਉਹਨਾਂ ਨੂੰ ਕੰਟਰੋਲ ਤੇ ਰੱਖੀਏ। ਇਹ ਜਿਹੜਾ ਮੇਨ ਪਰਪਸ ਹੈਗਾ।
ਸਰ, ਕਿੰਨੀ ਫੋਰਸ ਲਗਾਈ ਗਈ ਹੈ ਜੀ?
ਫੋਰਸ ਤਕਰੀਬਨ ਦੋ ਸੌ ਬੰਦਾ ਅਸੀਂ ਲਾਇਆ ਹੈਗਾ, ਜਿਹਦੇ ਚਾਰ ਡੀਐਸਪੀ ਹੈ, ਦੋ ਐਸਪੀ ਹੈ, ਐਸਐਸਪੀ ਸਾਹਿਬ ਹੈ ਤੇ ਮੈਂ ਆਪਣੇ ਆਪ ਇੱਥੇ ਆਇਆ ਤੇ ਇਹ ਸਾਰੀ ਫੋਰਸ ਸਿਰਫ ਇਸੀ, ਸਾਡਾ ਮੇਨ ਮਕਸਦ ਇਹ ਹੈ ਕਿ ਜਿਹੜਾ ਫੋਕਸ ਏਰੀਆ ਹੈਗਾ, ਜਿਹੜਾ ਵਲਨੇਬਲ ਏਰੀਆ, ਉਹਦੇ ਤੇ ਕੰਟਰੋਲ ਕੀਤਾ ਜਾ ਸਕੇ।
ਅ, ਸਰ, barnala police ਬਹੁਤ ਵਧੀਆ ਕੰਮ ਕਰ ਰਹੀ ਹੈ, ਲਗਾਤਾਰ ਨਸ਼ਾ ਤਸਕਰਾਂ ਨੂੰ ਜੇਲ੍ਹ ਵੀ ਭੇਜਿਆ ਗਿਆ, ਕਈ ਮਕਾਨ ਵੀ ਢਾਏ ਗਏ, ਇਹਨੂੰ ਕਿਵੇਂ ਦੇਖਦੇ ਹੋ?
ਨਹੀਂ, ਟਾਈਮ ਟੂ ਟਾਈਮ ਇਹ ਜਿਹੜੇ ਹੈਗੇ ਸਾਰੇ ਆਪਰੇਸ਼ਨ ਚੱਲਦੇ ਰਹਿੰਦੇ ਨੇ। ਐਂਡ ਤੁਸੀਂ ਦੇਖਿਆ ਹੋਣਾ ਤਕਰੀਬਨ ਜਿਹੜਾ ਬਰਨਾਲਾ ਦਾ ਜੋ ਡੇਟਾ ਹੈਗਾ, ਤਕਰੀਬਨ ਸੜਸਠ ਪਰਸੈਂਟ ਜੋ ਮੇਨ ਪੈਡਲਰ ਹੈਗੇ, ਮੇਨ ਸਪਲਾਇਰ ਹੈਗੇ, ਉਹ ਬਿਹਾਈਂਡ ਦਾ ਬਾਰ ਹੈਗੇ। ਐਂਡ ਟਾਈਮ ਟੂ ਟਾਈਮ ਇਹੋ ਜਿਹੀ ਮੁਹਿੰਮ ਚੱਲਦੀ ਰਹਿਣੀ ਹੈ, ਚੱਲਦੀ ਰਹੂਗੀ।
ਅ, ਮਾੜੇ ਅਨਸਰਾਂ ਨੂੰ ਸਰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਕਿ ਅ, ਤੁਸੀਂ ਚੰਗੇ ਰਸਤੇ ਤੇ ਤੁਰੋ ਤੇ ਮੇਨ ਸਟਰੀਮ 'ਚ ਆਓ ਤੇ ਜਿਹੜਾ ਹੈਗਾ ਇਹ- ਇਹ ਜੋ- ਜੋ ਮਾੜੇ ਕੰਮ ਹੈਗੇ, ਉਹਨਾਂ ਤੋਂ ਦੂਰ ਰਹੋ। Thank you so much.
Sir, ਅੱਜ ਬਰਨਾਲਾ ਵਿੱਚ ਚੈਕਿੰਗ ਕੀਤੀ ਜਾ ਰਹੀ, ਕੀ ਕਹਿਣਾ ਚਾਹੋਗੇ?
ਇਹ ਜਿਹੜੀ ਸਪੈਸ਼ਲ ਚੈਕਿੰਗ ਹੈ, ਸਰਚ ਐਂਡ ਕਾਰਡ ਜੋ ਕਾਸੋ ਆਪਰੇਸ਼ਨ ਹੈਗਾ, ਅਸੀਂ ਟਾਈਮ ਟੂ ਟਾਈਮ ਹਰ ਡਿਸਟ੍ਰਿਕਟ ਵਾਈਜ਼ ਚਲਾਉਂਦੇ ਹਾਂ। ਅੱਜ ਜਿਹੜਾ ਸੀਗਾ ਇਹ ਬਰਨਾਲਾ 'ਚ ਸੀਗਾ ਔਰ ਜਿਹੜਾ ਇਹ ਵਲਨੇਬਲ ਏਰੀਆ ਜਿੱਥੇ ਡਰੱਗਸ ਕੇ ਹੋਟਸਪੋਟ ਹੈਗੇ, ਉੱਥੇ ਅਸੀਂ ਚੈਕਿੰਗ ਕੀਤੀ ਹੈਗੀ। ਤਕਰੀਬਨ ਦੋ ਸੌ ਦੀ ਪੁਲਿਸ ਫੋਰਸ ਇੱਥੇ ਅਸੀਂ ਮਾਰਨਿੰਗ ਤੋਂ ਹੀ ਲਾਈ ਹੋਈ ਸੀਗੀ ਐਂਡ ਸਰਚ ਦੇ ਦੌਰਾਨ ਅਸੀਂ ਦੋ ਬੰਦੇ ਅ, ਹਜੇ ਹਜੇ ਤੱਕ ਰਾਉਂਡ ਅਪ ਕੀਤੇ ਹੈਗੇ। ਜਿਹੜਾ ਉਹ ਡਿਟੇਲ ਆਊਗੀ, ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ।
ਸਰ, ਹੁਣ ਤੱਕ ਕਿੱਥੇ ਕਿੱਥੇ ਚੈਕਿੰਗ ਚੱਲ ਰਹੀ ਹੈ ਜੀ?
ਨਹੀਂ, ਚੈਕਿੰਗ ਟਾਈਮ ਟੂ ਟਾਈਮ ਚੱਲਦੀ ਰਹਿੰਦੀ ਹੈ। ਜਿਹੜਾ ਸਾਡਾ ਹੋਟਸਪੋਟ ਏਰੀਆ, ਲਾਈਕ ਜਿਵੇਂ ਸੈਸੀ ਮੁਹੱਲਾ ਹੈਗਾ, ਇੱਥੇ ਹੈ, ਬਾਕੀ ਹੋਰ ਜਿੰਨੇ ਵੀ ਏਰੀਆ ਹੈਗੇ, ਅਲੱਗ-ਅਲੱਗ ਟਾਈਮ ਨੂੰ ਅਲੱਗ-ਅਲੱਗ ਅਸੀਂ ਇਹ ਸਰਚ ਕਰਦੇ ਹੈਗੇ। ਜਿਹੜਾ ਮੇਨ ਜਿਹੜਾ ਪਰਪਸ ਹੈਗਾ, ਇਹ ਇਹੋ ਜਿਹੇ ਮਾੜੇ ਅਨਸਰ ਹੈਗੇ, ਉਹਨਾਂ ਤੇ ਨੱਥ ਪਾਈਏ ਤੇ ਉਹਨਾਂ ਨੂੰ ਕੰਟਰੋਲ ਤੇ ਰੱਖੀਏ। ਇਹ ਜਿਹੜਾ ਮੇਨ ਪਰਪਸ ਹੈਗਾ।
ਸਰ, ਕਿੰਨੀ ਫੋਰਸ ਲਗਾਈ ਗਈ ਹੈ ਜੀ?
ਫੋਰਸ ਤਕਰੀਬਨ ਦੋ ਸੌ ਬੰਦਾ ਅਸੀਂ ਲਾਇਆ ਹੈਗਾ, ਜਿਹਦੇ ਚਾਰ ਡੀਐਸਪੀ ਹੈ, ਦੋ ਐਸਪੀ ਹੈ, ਐਸਐਸਪੀ ਸਾਹਿਬ ਹੈ ਤੇ ਮੈਂ ਆਪਣੇ ਆਪ ਇੱਥੇ ਆਇਆ ਤੇ ਇਹ ਸਾਰੀ ਫੋਰਸ ਸਿਰਫ ਇਸੀ, ਸਾਡਾ ਮੇਨ ਮਕਸਦ ਇਹ ਹੈ ਕਿ ਜਿਹੜਾ ਫੋਕਸ ਏਰੀਆ ਹੈਗਾ, ਜਿਹੜਾ ਵਲਨੇਬਲ ਏਰੀਆ, ਉਹਦੇ ਤੇ ਕੰਟਰੋਲ ਕੀਤਾ ਜਾ ਸਕੇ।
ਅ, ਸਰ, barnala police ਬਹੁਤ ਵਧੀਆ ਕੰਮ ਕਰ ਰਹੀ ਹੈ, ਲਗਾਤਾਰ ਨਸ਼ਾ ਤਸਕਰਾਂ ਨੂੰ ਜੇਲ੍ਹ ਵੀ ਭੇਜਿਆ ਗਿਆ, ਕਈ ਮਕਾਨ ਵੀ ਢਾਏ ਗਏ, ਇਹਨੂੰ ਕਿਵੇਂ ਦੇਖਦੇ ਹੋ?
ਨਹੀਂ, ਟਾਈਮ ਟੂ ਟਾਈਮ ਇਹ ਜਿਹੜੇ ਹੈਗੇ ਸਾਰੇ ਆਪਰੇਸ਼ਨ ਚੱਲਦੇ ਰਹਿੰਦੇ ਨੇ। ਐਂਡ ਤੁਸੀਂ ਦੇਖਿਆ ਹੋਣਾ ਤਕਰੀਬਨ ਜਿਹੜਾ ਬਰਨਾਲਾ ਦਾ ਜੋ ਡੇਟਾ ਹੈਗਾ, ਤਕਰੀਬਨ ਸੜਸਠ ਪਰਸੈਂਟ ਜੋ ਮੇਨ ਪੈਡਲਰ ਹੈਗੇ, ਮੇਨ ਸਪਲਾਇਰ ਹੈਗੇ, ਉਹ ਬਿਹਾਈਂਡ ਦਾ ਬਾਰ ਹੈਗੇ। ਐਂਡ ਟਾਈਮ ਟੂ ਟਾਈਮ ਇਹੋ ਜਿਹੀ ਮੁਹਿੰਮ ਚੱਲਦੀ ਰਹਿਣੀ ਹੈ, ਚੱਲਦੀ ਰਹੂਗੀ।
ਅ, ਮਾੜੇ ਅਨਸਰਾਂ ਨੂੰ ਸਰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਕਿ ਅ, ਤੁਸੀਂ ਚੰਗੇ ਰਸਤੇ ਤੇ ਤੁਰੋ ਤੇ ਮੇਨ ਸਟਰੀਮ 'ਚ ਆਓ ਤੇ ਜਿਹੜਾ ਹੈਗਾ ਇਹ- ਇਹ ਜੋ- ਜੋ ਮਾੜੇ ਕੰਮ ਹੈਗੇ, ਉਹਨਾਂ ਤੋਂ ਦੂਰ ਰਹੋ। Thank you.